ਦੀਆਂ ਦਾ ਵੱਡੇ ਤੋਂ ਵੱਡਾ ਵਿਗਿਆਨ ਹੋਵੇ ਵੱਡੇ ਤੋਂ ਵੱਡਾ ਲੇਖਕ ਹੋਵੇ ਵੱਡੇ ਤੋਂ ਵੱਡਾ ਚਿੰਤਕ ਹੋਵੇ ਇੰਨੀ ਪ੍ਰਸੀਜਨ ਦੇ ਨਾਲ ਇੰਨੇ ਛੋਟੇ ਸ਼ਬਦਾਂ ਵਿੱਚ ਸਾਰੀਆਂ ਗੱਲਾਂ ਕਹਿ ਨਹੀਂ ਸਕਿਆ ਮਹਾਰਤ ਨੇ ਕੁਝ ਲਿਖਿਆ ਡਿਫਾਈਨ ਕੀਤਾ ਕਲੈਰਿਟੀ ਨਾਲ ਕੀਤਾ ਜਿਸ ਨੂੰ ਕੋਈ ਸਿੱਖ ਨਾ ਕੋਈ ਜਿੱਥੇਦਾਰ ਨਾ ਕੋਈ ਸ਼ਰਮ ਦੇ ਕਵੰਦ ਕਮੇਟੀ ਦੇ ਪ੍ਰਧਾਨ ਨਾਲ ਕੋਈ ਆਈਲ ਨੂੰ ਉੱਥੇ ਬਰਜਮਾਨ ਕਰਨਾ ਇਹ ਉਹ ਇਵੈਂਟ ਹੈਗੀ ਹੈ ਹੁਣ ਉਸ ਇਵੈਂਟ ਤੇ ਹਿੰਦੂਆਂ ਦੇ ਵਿੱਚ ਧਰਮਾਚਾਰੀਆ ਜਿਹੜੇ ਲੋਕ ਆ ਜਾਂ ਦੂਸਰੇ ਜਿਹੜੇ ਸੈਕਟਰ ਨੂੰ ਸਬਸੈਕਟਰ ਨੂੰ ਰਿਪਰੈਜ਼ੈਂਟ ਕਰਦੇ ਆ ਉਹਨਾਂ ਚ ਆਪਸ ਦੇ ਵਿੱਚ ਕੌਨਫਲਿਕਟ ਤੇ ਕਲੈਕਸ਼ਨ ਹੈਗੇ ਜਿਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਹੁਣ ਇੱਥੇ ਕੁਸਚਨ ਹੈ ਆ ਕੀ ਸਿੱਖਿਜ਼ਮ ਪਹਿਲੀ ਗੱਲ ਤਾਂ ਆਈਡਲ ਵਰਸ਼ਿਪ ਨੂੰ ਮੰਨਦਾ ਜਾਂ ਨਹੀਂ ਮੰਨਦਾ ਸਿੱਖਿਜ਼ਮ ਦੇ ਵਿੱਚ ਆਈਡਲ ਵਰਸ਼ਿਪ ਦੀ ਕੋਈ ਜਗ੍ਹਾ ਨਹੀਂ ਅਸੀਂ ਆਈਡਲ ਬ੍ਰੇਕਰ ਆ ਅਸੀਂ ਜਿਹੜੇ ਆਇਡਲ ਤੋੜਨ ਵਾਲਿਆਂ ਨਾ ਕਿ ਉਹਨਾਂ ਨੂੰ ਵਰਸ਼ਿਪ ਕਰਨ ਵਾਲੇ ਤੋਂ ਮੈਂ ਹੁਣ ਇੱਥੇ ਥੋੜੀ ਜੀ ਉਸਤਾਖੀ ਕਰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਜਿਹੜਾ 1136 ਪੰਨੇ ਦੇ ਉੱਤੇ ਮਹਾਰਾਜ ਨੇ ਕੁਝ ਲਿਖਿਆ ਡਿਫਾਈਨ ਕੀਤਾ ਕਲੈਰਿਟੀ ਨਾਲ ਕੀਤਾ ਜਿਸ ਨੂੰ ਕੋਈ ਸਿੱਖ ਨਾ ਕੋਈ ਜਥੇਦਾਰ ਨਾ ਕੋਈ ਸ਼੍ਰੋਮਣੀ ਪ੍ਰਬੰਧ ਕਮੇਟੀ ਦਾ ਪ੍ਰਧਾਨ ਨਾ ਕੋਈ ਜਥੇਬੰਦੀ ਉਸ ਦੇ ਉੱਤੇ ਉਸ ਨੂੰ ਕੋਈ ਕੰਟਰਡਿਕਟ ਕਰ ਸਕਦੀ ਹੈ बस वी हैव टू बी ओबीडिएंट टू दैट की कह रहे है 1136 पन्ना वर्तन ना रहूं नाम है राम का नाम है व्रत रखदा ना राम का नाम मुसलमान वाला दिस से वी जो रखे निदाना परमात्मा एको है उसी में मैं एड्रेस कर एक गुसाई अल्लाह मेरा हिंदू तुर्क दोहा नबिरा एक गुसाईया मेरा मेरा दोनों नाम नबिरा हो चुके है की कह रहे महाराज ਹਿੰਦੂ ਤੁਰਕ ਦੋਹਾਂ ਨੇ ਬਿੜਾ ਹਿੰਦੂਆਂ ਨੂੰ ਤੁਰਕ ਮੁਸਲਮਾਨਾਂ ਨਾਲ ਰਿਸ਼ਤ ਕਰ ਦੋਨੋਂ ਨਾਲ ਮੇਰਾ ਨਿਬੜਾ ਹੋ ਚੁੱਕਿਆ ਹਜ ਕਾਬੇ ਚਾਉ ਨਾ ਤੀਰਥ ਪੂਜਾ ਨਾ ਹਜਰਤ ਜਲਾਣਾ ਨਾ ਤੀਰਥਾਂ ਦੇ ਤੀਰਥਾ ਹਿੰਦੂਆਂ ਦਾ ਤੀਰਥ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸਾਡਾ ਕੋਈ ਤੱਲਕ ਨਹੀਂ ਸਾਨੂੰ ਗੁਰੂ ਮਹਾਰਾਜ ਦਾ ਆਦੇਸ਼ ਹੈ ਜਿਸ ਨੂੰ ਕੋਈ ਸਿੱਖ ਕਿਸੇ ਪੋਜੀਸ਼ਨ ਤੇ ਉੱਤੇ ਹੋਵੇ ਉਹ ਇਸ ਨੂੰ ਡਿਸੋਬੇਡ ਨਹੀਂ ਕਰ ਸਕਦਾ ਉਹ ਇਸ ਦੇ ਉੱਤੇ ਕਿੰਤੂ ਪ੍ਰੰਤੂ ਕਰ ਹੀ ਨਹੀਂ ਸਕਦਾ ਅੱਗੇ ਗਿਆ ਇੱਕ ਸਿਵੀ ਵਰਨਾ ਦੂਤਾ ਇੱਕੋ ਰੱਬ ਹੋਰ ਦੂਜੇ ਦੀ ਅਸੀਂ ਗੱਲੇ ਨਹੀਂ ਕਰਦੇ ਅੱਗੇ ਗਿਆ ਪੂਜਾ ਕਰੋ ਨਿਵਾਜ ਗੁਜਾਰੋ ਉਹ ਤੇ ਕੀ ਹੋਣੀ ਹੈ ਕੀ ਹੋਣਾ ਉੱਥੇ ਬਾਈ ਤਰੀਕ ਪੂਜਾ ਹੋਣੀ ਹੈ ਨਾ ਸਾਡਾ ਪੂਜਾ ਕਿੰਨਾਂ ਕੋਈ ਲੈਣਾ ਦੇਣਾ ਨਹੀਂ ਅਸੀਂ ਪੂਜਾ 'ਚ ਵਿਸ਼ਵਾਸ ਨਹੀਂ ਰੱਖਦੇ ਸਮਝੇ ਕਿ ਨਹੀਂ ਇੱਕ ਨਿਰੰਕਾਰ ਰਿਦੇ ਨਮਸਤਾਰੂ ਨਾ ਹਮ Hindu ਨਾ Musalman ਇਹ ਕੋਕ ਕਿੰਨੀ ਕਲੈਰਿਟੀ ਔਰ ਉਸ ਤੋਂ ਅੱਗੇ ਕਿ ਅੱਲਾਹ ਰਾਮ ਦੇ ਪਿੰਡ ਪਰਾ ਹੁਣ ਇਸ ਇੰਨੇ ਛੋਟੇ ਸ਼ਬਦਾਂ ਦੇ ਵਿੱਚ ਮੈਂ ਕਹਨਾਂ ਦੁਨੀਆ ਦਾ ਵਡੇ ਤੋਂ ਵੱਡਾ ਵਿਦਵਾਨ ਹੋਵੇ ਵੱਡੇ ਤੋਂ ਵੱਡਾ ਲੇਖਕ ਹੋਵੇ ਵੱਡੇ ਤੋਂ ਵੱਡਾ ਚਿੰਤਕ ਹੋਵੇ ਇੰਨੀ ਪ੍ਰੈਸੀਜਨ ਦੇ ਨਾਲ ਇੰਨੇ ਛੋਟੇ ਸ਼ਬਦਾਂ ਵਿੱਚ ਸਾਰੀਆਂ ਗੱਲਾਂ ਕਹਿ ਨਹੀਂ ਸਕਦਾ ਹੁਣ ਮੈਨੂੰ ਦੱਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 1136 ਪੰਨੇ ਦੇਤੇ ਇਸ ਸ਼ਬਦ ਪੰਨੇ 95 ਤੋ ਕੀ ਅਸੀਂ ਇਸ ਨੂੰ ਉਬੇ ਕਰੀਏ ਜਾਂ ਕੋਈ ਜਥੇਦਾਰ ਜਾਂ ਕੋਈ ਹੋਰ ਕੋਈ ਵੀ ਬੰਦਾ ਕਹਿਣ ਵਾਲਾ ਸਾਡਾ ਇਸ ਗੱਲ ਦੇ ਨਾਲ ਇਹ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ ਇੱਕ ਵੀ ਅਸ ਜੇ ਅਸੀਂ ਸਿੱਖ ਨਹੀਂ ਹਾਂ ਜੇ ਅਸੀਂ ਸਿੱਖੀ ਤੋਂ ਮੁਨਕਰ ਜੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਗੁਰੂਆਂ ਤੋਂ ਮੁਨਕਰ ਤਾਂ ਜੋ ਮਰਜੀ ਤੁਸੀਂ ਜਾਓ ਜਿਹੜੇ ਉੱਥੇ ਜਾ ਰਹੇ ਸਿੱਖੀ ਪਹਿਰਾਵੇ ਵਿੱਚ ਜਾ ਰਹੇ ਉਹ ਸਿੱਖ ਨਹੀਂ ਹੈ ਇਨ ਅਕੋਰਡੈਂਸ ਵਿਦ ਥਿਸ ਡਿਕਟੇਸ਼ਨ ਜੇ ਜਿਹੜੀ ਗੁਰੂ ਡਿਕਟੇਟ ਦੇ ਰਿਹਾ ਉਸ ਦੇ ਮੁਤਾਬਕ ਉਹ ਸਿੱਖ ਨਹੀਂ ਹੈਗੀ ਉਹ ਉਹਨਾਂ ਦਾ ਪੈਰਾਵਾ ਕੋਈ ਵੀ ਹੋ ਸਕਦਾ ਤੋਂ ਇਸ ਕਰਕੇ ਸਾਡਾ ਉਸ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਅਸੀਂ ਉਸ ਦੇ ਵਿੱਚ ਸ਼ਾਮਲ ਹੋ ਹੀ ਨਹੀਂ ਸਕਦੇ ਸਾਡੀ ਉਸ ਦੇ ਨਾਲ ਕੋਈ ਕਿਸੇ ਕਿਸਮ ਦਾ ਰਿਲੇਸ਼ਨਸ਼ਿਪ ਐਸਟੈਬਲਿਸ਼ ਨਹੀਂ ਹੋ ਸਕਦਾ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਉਸ ਨੂੰ ਆਪਣਾ ਮ ਲੀਵਿੰਗ ਕਾਰਪੋਰੇਟ ਗੁਰੂ ਮੰਨਦੇ ਜੋਂਦਾ ਜਾਂਦਾ ਸਾਫ ਸਾਫ ਗੁਰੂ ਐ ਤੋ ਸਟੇਜ ਜੋਂਦਾ ਜਾਂ ਹੁਣ ਇੱਥੇ ਕੀ ਝਗੜਾ ਕੀ ਜਾ ਰਿਹਾ ਜੋ ਮੈਂ ਸਮਝ ਸਕਦਾ ਗੱਲ ਹੈਗੀ ਆ ਜਿਹੜਾ ਉੱਥੇ ਚੜਾਵਾ ਚੜਿਆ ਰੌਲਾ ਹੈਗਾ ਪੈਸੇ ਦਾ ਮੈਂ ਤੁਹਾਨੂੰ ਸੱਚੀ ਦੱਸ ਦਿੰਦਾ ਦੋਨੇ ਤੇਰਾ ਪਹਿਲਾਂ ਕੀ ਸੀ ਜਿਹੜੇ ਸ਼ੰਕਰਚਾਰੀਆ ਜੀ ਕਹਿ ਰਹੇ ਆ ਮੇਰਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਮੈਂ ਤਾਂ ਉਹ ਦੱਸ ਰਹੇ ਆਈ ਐਮ ਟ੍ਰਾਈਂਗ ਟੂ ਐਕਸਪਲੇਨ ਐਂਡ ਅਡਰੈਸ ਐਂਡ ਟ੍ਰਾਈਂਗ ਟੂ ਕਮਿਊਨੀਕੇਟ ਵਿਦ ਯੂ ਇਨ ਸਿੰਪਲਰ ਵਰਡਸ ਉਹ ਕੀ ਕਹਿ ਰਹੇ ਆ ਵੀ ਪਹਿਲਾਂ ਇੱਕ ਟਰਸਟ ਸੀ ਉਹ ਟਰਸਟ ਜਿਹੜਾ ਸੀ ਉਹ ਦਾਨ ਲੈ ਰਿਹਾ ਸੀ ਲੋਕਾਂ ਤੋਂ ਉਹ ਟਰਸਟ ਨੂੰ ਭੰਗ ਕਰਕੇ ਮੋਦੀ ਸਾਹਿਬ ਨੇ ਦੂਜਾ ਟਰਸਟ ਬਣਾਇਆ ਉਹ ਮਤਲਬ ਉਹ ਟਰਸਟ ਜਿਹੜੇ ਸ਼ੰਕਰ ਚਾਰਿਆ ਜੀ ਆ ਨਾ ਕਿੰਨੇ ਵੱਡੇ ਵਿਦਵਾਨ ਹੋਣ ਪਰ ਜੋ ਉਹਨਾਂ ਦੀ ਕਮਿਊਨੀਕੇਸ਼ਨ ਆਈ ਆ ਉਸ ਤੋਂ ਕਲੀਅਰਲੀ ਐਸਟੈਬਲਿਸ਼ ਹੋ ਰਿਹਾ ਵੀ ਉਹਨਾਂ ਦਾ ਇੰਟਰਸਟ ਪੈਸੇ ਨਾਲ ਆਇਆ ਉਹਨਾਂ ਦਾ ਇੰਟਰਸਟ ਜਿਹੜਾ ਚੜਾਵਾ ਚੜਿਆ ਜਾਂ ਜੋ ਉਥੋਂ দানਕੁਨ ਹੋਇਆ ਜੋ ਪੈਸਾ ਕੱਟਾ ਹੋਇਆ ਦੂਜੇ ਪਾਸੇ ਕੀ ਹੈ ਜਿਹੜਾ ਮੋਦੀ ਸਾਹਿਬ ਦਾ ਕਾਰਨਕੁਨ ਕੀ ਉਹਦਾ ਨਾਮ ਆ ਚੰਪਤ رائے ਉਹ ਟ੍ਰਸਟ ਦਾ ਚੀਫ ਹੈ ਚੰਪਤ رائے ਤੇ ਬਹੁਤ ਪਹਿਲਾਂ ਬੜੇ سنگੀਨ ਇਲਜ਼ਾਮ ਲੱਗੇ ਕਿ ਉਸ ਨੇ ਉੱਥੇ ਦੀ ਪ੍ਰਾਪਰਟੀ ਦੇ ਬਹੁਤ ਵੱਡੇ ਵੱਡੇ ਹਜ਼ਾਰਾਂ ਕਰੋੜਾਂ ਦੇ ਕੰਮ ਲਏ ਕਪਲਿਟੀ ਸਸਤੀ ਜ਼ਮੀਨ ਲੈ ਕੇ ਉਸ ਨੂੰ ਬਹੁਤ ਮਹਿੰਗੇ ਪਾਉਂਚ ਉਹਦੀ ਡਿਟੇਲ ਮੈਂ ਨਹੀਂ ਜਾਣਨਾ ਚਾਹੁੰਦਾ ਕਿਉਂਕਿ ਉਹ ਤਾਂ ਉਹਨਾਂ ਦਾ ਮਸਲਾ ਹੈ ਸਾਡਾ ਇਸ ਦੇ ਵਿੱਚ ਭੁੱਲ ਲੈਣਾ ਨਹੀਂ ਨਾ ਅਸੀਂ ਦਾਨ ਦਿੱਤਾ ਨਾ ਅਸੀਂ ਦਾਨ ਦੇ ਵਿੱਚ ਇਨਵੋਲਡ ਨਾ ਸਾਡਾ ਦਾਨ ਦੇ ਨਾਲ ਕੋਈ ਕਿਸੇ ਕਿਸਮ ਦਾ ਡਿਸਪਿਊਟ ਸਾਡਾ ਸਿਧਾਂਤਿਕ ਕਨਫਲਿਕਟ ਤੇ ਕਲੈਸ਼ ਤੇ ਕਨਟਰਡਿਕਸ਼ਨ ਵੀ ਆਰ ਅਪੋਜ਼ ਟੂ ਦੈਟ ਸਿਸਟਮ ਨਾਟ ਡਿਸਿਮਿਲਰ ਜੇ ਡਿਸਿਮਿਲਰਿਟੀ ਹੋਵੇ ਤਾਂ ਤਾਂ ਕੋਈ ਗੁੰਜਾਇਸ਼ ਹੋ ਸਕਦੀ ਹੈ ਅਸੀਂ ਤਾਂ ਟੂਟਲੀ ਆਪੋਜ਼ਿਟ ਹਾਂ ਉਸ ਤੋਂ ਸਮਝੇ ਕਿ ਨਹੀਂ ਤਾਂ ਇਸ ਕਰਕੇ ਉੱਥੇ ਜਾਣਾ ਤੇ ਫਿਰ ਇਸ ਉਰਜਨ ਦਾ ਅਸੀਂ ਕਿਉਂ ਪਈਏ ਉਹਨਾਂ ਦਾ ਆਪਸੀ ਝਗੜਾ ਹੈ ਸਨਾਤਨ ਹਿੰਦੂਇਜ਼ਮ ਦੀ ਕੀ ਡਿਫੀਨੀਸ਼ਨ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ੰਕਰਚਾਰੀਆਜ਼ ਨੂੰ ਇਨਵੋਲਵ ਕਰਨਾ ਕਿਸ ਤਰੀਕੇ ਨਾਲ ਸ਼ੰਕਰਚਾਰੀ ਨੂੰ ਬਾਹਰ ਕੱਢਣਾ ਕਿਸ ਤਰੀਕੇ ਦੇ ਨਾਲ ਆ ਜਿਹੜਾ ਦੂਸਰਾ ਆਦਮੀ ਆ ਉਸ ਦੀ ਤੁਸੀਂ ਜੋ ਇੰਟਰਪ੍ਰੀਟੇਸ਼ਨ ਆ ਉਸ ਨੂੰ ਮੰਨਣਾ ਤਾਂ ਉਹ ਤਾਂ ਗੱਲ ਇੱਥੇ ਤੱਕ ਚਲੀ ਗਈ ਕਿ ਜਿਹੜਾ ਉਹ ਹੈ ਬੰਦਾ ਉਹ ਤਾਂ ਇਹ ਕਹਿ ਰਿਹਾ ਵੀ ਚੰਪਤ ਰਾਏ ਤਾਂ ਇਹ ਕਹਿ ਰਿਹਾ ਕਿ ਜਿਹੜੇ ਮੋਦੀ ਜੀ ਆ ਉਹ ਫੁਲਾਣੇ ਭਗਵਾਨ ਦੀ ਇਨਕਾਰਨੇਸ਼ਨ ਸਾਡਾ ਇਨਕਾਰਨੇਸ਼ਨ ਦੇ ਨਾਲ ਕੋਈ ਮਤਲਬ ਨਹੀਂ ਹੈ ਮਾਫ ਕਰਨਾ ਵੀ ਆਰ ਡੈਡ ਅਗੇਂਸਟ ਇਨਕਾਰਨੇਸ਼ਨ ਸਾਡਾ ਪੈਗੰਬਰ ਪ੍ਰੋਫਿਟ ਹੈ ਸਮਝੇ ਕਿ ਨਹੀਂ ਪ੍ਰੋਫਿਟ ਤੋਂ ਉੱਤੇ ਸਾਡੇ ਕੋਲ ਲਿਵਿੰਗ ਕਾਰਪੋਰੇਟ ਗੁਰੂ ਹੈ ਜਿਉਂਦਾ ਜਾਗਦਾ ਸਾक्षात ਗੁਰੂ ਹੈ ਛੀ ਗੁਰੂ ਗ੍ਰੰਥ ਸਾਹਿਬ ਅਸੀਂ ਜੋ ਵੀ ਸਮੱਸਿਆ ਸਾਡੀਆਂ ਆਉਂਦੀ ਹੈ ਡੇ ਟੂ ਡੇ ਅਸੀਂ ਕੀ ਅਸੀਂ ਉਸ ਦੇ ਨਾਲ ਆਪਣੀ ਜ਼ਿੰਦਗੀ ਨੂੰ ਢਾਲਣਾ ਕੀ ਖਾਣਾ ਕੀ ਪੀਣਾ ਕਿੰਨਾ ਸੌਣਾ ਕਿੰਨਾ ਜੋ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਉਹ ਮਹਾਰਾਜ ਨੇ ਉਹਦੇ ਵਿੱਚ ਸਾਰੀ ਚੀਜ਼ ਵਿਦ ਪ੍ਰੈਸੀਸ਼ਨ ਐਂਡ ਵਿਦ ਕਲੈਰਿਟੀ नो एम्बिग्युइटी कोई एम्बिग्युइटी ਹੈ ਹੀ ਨਹੀਂ ਤੋਂ ਅਸੀਂ ਖਾਮ ਖਾਮ ਅੰਬਿਗਿਟੀ ਆਪ ਕਰੀਏਟ ਕਰ ਰਹੇ ਹਾਂ ਕਿਉਂ ਕਰ ਰਹੇ ਕੀ ਜ਼ਰੂਰਤ ਹੈ ਕਿਉਂ ਅਸੀਂ ਪੁੱਛ ਰਹੇ ਮਾਫ ਕਰਨਾ ਮੈਂ ਇਸ ਗਲਦੇ ਖਿਲਾਫ ਹਾਂ ਕਿ ਉਹਨਾਂ ਨੂੰ ਪੁੱਛਿਆ ਜਾਵੇ ਕਿਉਂ ਪੁੱਛਿਆ ਜਾਵੇ ਤੁਹਾਡੇ ਕੋਲ ਜੂੰਦਾ ਜਾਗਦਾ ਗੁਰੂ ਪਿਆ ਪੰਨੇ ਖੋਲ ਲਓ ਉਹਨੂੰ ਪੜ੍ਹ ਲਓ ਨਹੀਂ ਪੜ੍ਹੋ ਨਹੀਂ ਸਮਝ ਆਉਂਦੀ ਕਿਸੇ ਹੋਰ ਗਿਆਨੀ ਤੋਂ ਬੁੱਧੀਮਾਨੀ ਤੋਂ ਬੁੱਧੀਮਾਨ ਤੋਂ ਪੁੱਛ ਲਓ ਭਾਈ ਇਹਦਾ ਕੀ ਮਤਲਬ ਤੋਂ ਇਸ ਕਰਕੇ ਇਹ ਬਹਿਸ ਬਿਲਕੁਲ ਇਸ ਦੀ ਕੋਈ ਗੁੰਜਾਇਸ਼ ਨਹੀਂ ਕੋਈ ਇਸ ਦੇ ਵਿੱਚ ਇੰਬਿਗਿਟੀ ਨਹੀਂ ਹੈ ਕੋਈ ਇਸ ਦੇ ਵਿੱਚ ਕੰਫਿਊਜ਼ਨ ਨਹੀਂ ਹੈ ਕੋਈ ਇਸ ਦੇ ਵਿੱਚ ਕਨਟਰਡਿਕਸ਼ਨ ਨਹੀਂ ਹੈ ਸਿੰਪਲ ਸਟੇਟਿੰਗ ਆ ਵੀ ਅਸੀਂ ਆਈਡਲ ਵਰਸ਼ਪ ਦੇ ਕੋਰਟਲੀ ਡੈਡ ਸੈਟ ਅਪ ਹੀ ਹੁੰਦਾ ਤਾਂ ਉਹਦੇ ਵਿੱਚ ਆਈ ਡੋਟ ਨੋ ਉਹਨਾਂ ਨੇ ਕਿਸ ਤਰੀਕੇ ਨਾਲ ਬਰਜਮਾਨ ਕਰਨਾ ਉਹਨਾਂ ਵਿੱਚ ਆਪਸ ਵਿੱਚ ਕਨਟਰਡਿਕਸ਼ਨਸ ਹੈਗੀਆਂ ਜਾਂ ਜੋ ਵੀ ਡਿਫਰੈਂਸ ਆ ਆਪੀਨੀਅਨ ਉਹਨਾਂ ਦਾ ਰਹੇਗਾ ਉਹ ਜੋ ਮਰਜ਼ੀ ਕਰੀਦਾ ਸਾਡਾ ਉਹਨਾਂ ਨਾਲ ਕੀ ਦੱਲੋ ਤੋ ਇਸ ਕਰਕੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਮੁੱਖ ਰੱਖ ਕੇ ਉਸ ਦੇ ਆਧਾਰ ਦੇ ਉੱਤੇ ਚੱਲੀਏ ਤੇ ਐਵੇਂ ਖਾਮ ਖਾ ਕਿਸੇ ਦੇ ਦੀਨ ਹੋ ਕੇ ਆ ਜਥੇਦਾਰ ਆ ਜੀ ਆ ਫਲਾਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ ਆ ਅਕਾਲੀ ਦਲ ਆ ਜੀ ਆ ਫਲਾਣਾ ਵਿਦਵਾਨ ਆ ਜੀ ਫਲਾਣਾ ਗਿਆਨੀ ਕਿਸੇ ਚੀਜ਼ ਦੀ ਲੋੜ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕੋਲੋ ਉਹਦੇ ਨਾਲ ਤੁਸੀਂ ਕਮਿਊਨੀਕੇਟ ਕਰ ਸਕਦੇ ਹੋ ਜਿਉਂਦਾ ਜਾਗਦਾ ਗੁਰੂ ਆ ਉਹਦੇ ਨਾਲ ਤੁਸੀਂ ਵਾਰਤਾ ਲਾਪ ਕਰ ਸਕਦੇ ਔਰ वार्तालाप करके ਤੁਸੀਂ ਸਿੱਧਰਤ ਹੋ ਫਿਰ ਆਪਣਾ ਰਾਹ ਲੱਭ ਸਕਦੇ ਹੋ ਤੁਮੇਰਾ ਤਾਂ ਇੰਨੀ ਕੀ ਸਮਝ ਆ ਇਸ ਤੋਂ ਬਾਅਦ ਮੈਂ ਇਸ ਬਾਰੇ ਕੁਝ ਠੀਕ ਹੈ ਜੀ